ਹੈਲੋ ਜੀ, ਅੱਜ ਅਸੀਂ ਬਣਾਵਾਂਗੇ ਵੇਸਣ ਦੇ ਪੂੜੇ ਵਾਲਾ ਦਹੀਂ, ਬਹੁਤ ਹੀ ਸਵਾਦਿਸ਼ਟ ਦਹੀਂ। ਸਭ ਤੋਂ ਪਹਿਲਾਂ ਵੇਸਣ ਲਵਾਂਗੇ, ਵਿੱਚ ਕਾਲੀ ਮਿਰਚ, ਅਜਵਾਇਨ, ਨਮਕ ਤੇ ਲਾਲ ਮਿਰਚ ਐਡ ਕਰਾਂਗੇ ਤੇ ਪਾਣੀ ਐਡ ਕਰਕੇ ਇਸ ਦਾ ਪਤਲਾ ਘੋਲ ਤਿਆਰ ਕਰ ਲਾਂਗੇ। ਦੇਖੋ, ਪਤਲਾ ਘੋਲ, ਜਲਦੀ ਇਸ ਨੂੰ ਹਿਲਾਉਂਦੇ ਰਹਿਣਾ ਤਾਂ ਇਹ ਸਮੂਥ ਬੈਟਰ ਤਿਆਰ ਕਰ ਦੇਣਾ। ਤਾਂ ਬੈਟਰ ਤਿਆਰ ਹੋ ਚੁੱਕਾ ਹੈ, ਦੇਖੋ। ਤੇ ਹੁਣ ਅਸੀਂ ਇਸ ਨੂੰ ਦਸ ਪੰਦਰਾਂ ਮਿੰਟ ਰੱਖ ਦੇਵਾਂਗੇ ਸੈੱਟ ਹੋਣ ਲਈ ਤੇ ਤਵੇ ਦੇ ਉੱਤੇ ਘਿਓ ਲਗਾ ਕੇ ਇਹਦੇ ਉੱਤੇ ਅਸੀਂ ਫੈਲਾ ਦੇਵਾਂਗੇ ਪੂੜਾ। ਫਲੇਮ ਸਲੋ ਟੂ ਮੀਡੀਅਮ ਰੱਖਣੀ ਹੈ ਤੇ ਇਸ ਨੂੰ ਪਰਤ ਦੇਵਾਂਗੇ, ਪਲਟ ਦੇਵਾਂਗੇ। ਦੇਖੋ, ਕੱਚਾ ਨਹੀਂ ਰਹਿਣ ਦੇਣਾ, ਚੰਗੀ ਤਰ੍ਹਾਂ ਪਕਾ ਲੈਣਾ ਇਸ ਨੂੰ। ਹਾਂਜੀ, ਇਹ ਪੂੜਾ ਤਿਆਰ ਹੈ ਤੇ ਇਸ ਦੇ ਅਸੀਂ ਟੁਕੜੇ ਕਰ ਲਵਾਂਗੇ, ਪੀਸਿਸ ਕਰ ਲਵਾਂਗੇ। ਤੇ ਹੁਣ ਅਸੀਂ ਦਹੀਂ ਨੂੰ ਅੱਛੀ ਤਰ੍ਹਾਂ ਫੈਂਟ ਲਵਾਂਗੇ ਤੇ ਇਹਦੇ ਵਿੱਚ ਇਹ ਪੂੜਾ ਪਾ ਲਾਂਗੇ, ਪਿਆਜ਼, ਹਰੀ ਮਿਰਚ ਤੇ ਇਹਦੇ ਵਿੱਚ ਕਾਲੀ ਮਿਰਚ ਪਾਵਾਂਗੇ, ਜੀਰਾ ਭੁੰਨਿਆ ਹੋਇਆ, ਕਾਲਾ ਨਮਕ, ਮਿਰਚ ਇਹਦੇ 'ਚ ਐਡ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਦੇਖੋ, ਬਹੁਤ ਹੀ ਸਵਾਦਿਸ਼ਟ ਦਹੀਂ ਰੈਡੀ ਹੈ। ਤੁਸੀਂ ਵੀ ਟਰਾਈ ਕਰੋ ਜ਼ਰੂਰ। Bye bye.